ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਖੇੜੀ ਚਹਿਲਾਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਇੱਕ ਝੋਟੀ ਤੇ ਇੱਕ ਗਾਂ ਵਿਕਾਊ ਹੈ ਜੀ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਬੱਬੂ ਜੀ।
ਪਿੰਡ?
ਖੇੜੀ ਚਹਿਲਾਂ ਜੀ।
ਜ਼ਿਲ੍ਹਾ ਬਾਈ?
ਜ਼ਿਲ੍ਹਾ ਸੰਗਰੂਰ ਜੀ।
ਅੱਜ ਕਿੰਨੇ ਨਗ ਵਿਕਾਊ ਵੀਰੇ ਆਪਣੇ ਕੋਲ?
ਦੋ ਨਗ ਨੇ ਜੀ।
ਠੀਕ ਹੈ ਜੀ। ਹਾਂ, ਝੋਟੀ ਤੋਂ ਦੱਸੋ ਜੀ, ਕਿਵੇਂ ਸੂਈ ਝੋਟੀ?
ਝੋਟੀ ਪਹਿਲੇ ਸੂਏ ਜੀ।
ਹਾਂਜੀ।
12-13 ਵਾਲੀ ਸੂਈ ਵੀ ਆ।
ਹਾਂਜੀ।
10-11 ਕਿਲੋ ਦਾ ਦੁੱਧ ਤਿਆਰ ਹੈ ਥੱਲੇ।
ਠੀਕ ਹੈ ਜੀ। ਇਹ ਕਿਹੜੀ ਦੀ ਆ ਬਈ?
ਇਹ M29 ਦੀ ਹੈ ਜੀ ਝੋਟੀ।
M29 ਦੀ।
ਮਗਰ ਇਹਦੇ ਗੋਪੀ ਬੰਦ ਦੀ ਕੱਟੀ ਆ।
ਗੋਪੀ ਬੰਦ ਦੀ ਕੱਟੀ ਆ। ਤੇ ਇਹਦਾ ਰੇਟ ਭਰਾ ਇਹਦਾ?
ਰੇਟ ਇਹਦਾ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ। ਕੱਟੀ ਕਿਹੜੀ ਭਰਾ ਇਹਦੀ?
ਕੱਟੀ ਆ ਖੜੀ ਹੈ ਜੀ।
ਲਓ ਭਰਾ, ਕੱਟੀ ਆ ਸੇ ਜੀ, ਆ ਕੱਟੀ ਆ, ਦੇਖ ਸਕਦੇ ਹੋ ਚੰਗੀ ਤਰ੍ਹਾਂ, ਗੋਪੀ ਬੰਨ ਦੀ। ਲਓ ਜੀ। ਹਾਂਜੀ ਬਈ, ਤੋਰ ਦਿਓ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ, ਠੀਕ ਹੈ ਜੀ। ਦੁੱਧ ਕਿੰਨਾ ਕੁ ਦਿੰਦੀ ਵੀਰੇ?
11 ਕਿਲੋ ਹੈ ਜੀ ਦੁੱਧ ਦੇ।
11 ਕਿਲੋ, ਠੀਕ ਹੈ ਜੀ। 11 ਕੁ ਲੀਟਰ ਬਾਈ ਕਹਿੰਦਾ ਦੁੱਧ ਆ, ਦੇਖ ਸਕਦੇ ਹੋ ਫੇਸ ਬਿਊਟੀ, ਕੱਦ ਬੈੱਡ ਕਰਮਾਂ ਵਾਲੀ ਦਾ। ਬਾਕੀ ਤੁਹਾਨੂੰ ਦਿਖਾਉਣਾ ਤੋਰਾ। ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ ਜੀ। ਲਓ ਜੀ, ਇੱਕ ਮਿੰਟ ਰੁਕੋ ਜੀ। ਲੇਵਾ ਦੇਖ ਸਕਦੇ ਭਰਾ, ਥਣ ਥੁਣ ਕਰਮਾਂ ਵਾਲੀ। ਬੰਦ ਹੋ ਜੀ। ਲਓ ਜੀ, ਜਾਇਜ਼ ਹੀ ਹੋ ਬਾਈ ਰੇਟ ਇਹਦਾ?
ਹਾਂ, ਰੇਟ ਜਾਇਜ਼ ਹੀ ਹੋਣਗੇ ਜੀ ਦੋਨਾਂ ਦੇ।
ਠੀਕ ਹੈ ਜੀ, ਠੀਕ ਹੈ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਪਿੰਡ ਖੇੜੀ ਚਹਿਲਾਂ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਸੰਗਰੂਰ। ਲਓ ਜੀ, ਫੇਸ ਕੁਆਲਿਟੀ ਕਰਮਾਂ ਵਾਲੀ ਦੀ। ਲਓ ਜੀ, ਲੇਵੇ ਦਾ ਅੰਦਾਜ਼ਾ ਲਾ ਦਿਓ ਭਰਾ। ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ।
ਇਹ ਥੱਲੇ 14 ਕਿਲੋ ਦੁੱਧ ਆ ਜੀ।
ਹਾਂਜੀ।
20 ਕੁ ਦਿਨਾਂ ਦੀ ਸਬਰੀ ਵੀ ਹੈ ਇਹ।
20 ਦਿਨ ਹੋ ਗਏ ਟੀਕਾ ਭਰਾਈ ਨੂੰ?
ਹਾਂ।
ਠੀਕ ਹੈ ਜੀ। ਹੁਣ ਚੋਈ ਵੀ ਭਰਾ?
ਹਾਂ, ਚੋਈ ਹੈ।
ਹੁਣ ਭਰਾ ਖਾਲੀ ਹੋਈ ਵੀ ਹੈ। ਠੀਕ ਹੈ ਜੀ, ਇਹ ਕਰ ਸਕਦੇ। ਠੀਕ ਹੈ, ਥਣ ਥੁਣ ਓਕੇ ਭਰਾ ਇਹਦਾ?
ਹਾਂ, ਸਾਰਾ ਓਕੇ ਜੀ।
ਇਹਦਾ ਰੇਟ ਭਰਾ?
ਇਹਦਾ ਵੀ ਫੋਨ ਤੇ ਕਰਾਂਗੇ ਜੀ।
ਫੋਨ ਤੇ ਕਰੋਗੇ?
ਹਾਂਜੀ।
ਤੋਰ ਦਿਓ ਜੀ। 14 ਲੀਟਰ ਚਾਹੇ ਦੋ ਡੰਗ ਚੋ ਕੇ ਲੈ
ਹਾਂ ਜੀ, ਹਾਂ, ਜਿਵੇਂ ਮਰਜ਼ੀ ਚੋ ਕੇ ਲੈ ਜਾਣ।
ਠੀਕ ਹੈ। ਲਓ ਜੀ, ਕੱਦ ਬੈੱਡ ਕਰਮਾਂ ਵਾਲੀ ਦਾ ਬਹੁਤ ਸੋਹਣਾ, ਤੇ ਦੇਖ ਸਕਦੇ ਹੋ। ਮੋੜ ਲਓ ਭਰਾ, ਮੋੜ ਲਓ। ਲਓ ਜੀ, ਠੀਕ ਹੈ। ਲਓ ਭਰਾ, ਇੱਕ ਗਾਂ, ਕੱਦ ਕੁੱਦ ਬੈੱਡ ਸੁੱਕਣਾ ਕਰਮਾਂ ਵਾਲੀ ਦਾ ਬਹੁਤ ਸੋਹਣਾ, ਤੇ ਚਾਹੇ ਦੋ ਡੰਗ ਬਾਈ ਕਹਿੰਦਾ ਚੋ ਕੇ ਤਸੱਲੀ ਕਰਕੇ ਲੈ ਜਾਓ। ਹੁਣ ਸਵੇਰ ਦਾ ਟਾਈਮ ਆ, ਚੋਈ ਵੀ ਆ, ਠੀਕ ਹੈ ਜੀ। 8 ਵਜੇ ਦਾ ਟਾਈਮ ਆ ਤੇ ਬਾਕੀ ਝੋਟੀ ਬਹੁਤ ਸੋਹਣੀ ਆ, ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਲੇਵਾ ਲੂਵਾ ਕਰਮਾਂ ਵਾਲੀ ਦਾ, ਥਣ ਥੁਣ ਬਹੁਤ ਸੋਹਣਾ ਲੱਗਿਆ ਵਾ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.